ਆਪਾਂ ਲਾਫਰੀ ਸੈਂਕੂ ਚੀ ਪਰ ਅੱਜ ਅਸੀਂ ਪਹੁੰਚੇ ਹਾਂ ਡਾਕਟਰ ਐਸ ਪੀ ਸਿੰਘ ਪੰਡੂ ਐਮ ਬੀ ਬੀ ਐਸ ਐਮ ਡੀ ਤੋਂ ਸਾਥੀ ਦੇ ਸਪੈਸ਼ਲਿਸਟ ਮੈਰਨੇਸ ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ ਬਦਲਦੇ ਮੌਸਮ ਨੂੰ ਔਰ ਧੂਏ ਨੂੰ ਜਿਹੜੀ ਮੁੱਖਤਾ ਜਾਣਕਾਰੀ ਜੇ ਡਾਕਟਰ ਸਾਹਿਬ ਤੋਂ ਗੋਲੋ ਲੈ ਲਈਏ ਸਵਾਗਤ ਹਾਂ ਡਾਕਟਰ ਸਾਹਿਬ ਥੈਂਕ ਯੂ ਡਾਕਟਰ ਸਾਹਿਬ ਜਿਵੇਂ ਮੌਸਮ ਬਦਲਦਾ ਵਾ ਮੰਨ ਲਓ ਅਝਾਨ ਸਕਦਾ ਵਾ ਕਿਵੇਂ ਮੁੜਕੀ ਦੇ ਮਰੀਜ਼ ਜਿਹੜੇ ਜ਼ਿਆਦਾ ਡਿਫੈਂਡ ਹੁੰਦੇ ਹੋ ਸੇ ਦੇਖੋ ਜੀ ਮੌਸਮ ਜਦੋਂ ਬਦਲਦਾ ਹੈ ਤਾਂ ਸਾਹ ਦੇ ਰੋਗਿਆਂ ਨੂੰ ਮੁਸ਼ਕਲ ਆਂਦੀ ਹੈ ਤੇ ਨਾਲੇ ਉਤੋਂ ਇਲਾਵਾ ਜਿਹੜੇ ਜਿਹਨਾਂ ਨੂੰ ਅਲਰਜੀ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ ਅਲਰਜੀ ਉਹਨਾਂ ਨੂੰ ਮੁਸ਼ਕਿਲ ਆ ਸਕਦੀ ਹੈ ਤੇ ਹੁਣ ਜਿਵੇਂ ਖਾਸ ਕਰਕੇ ਦੀਵਾਲੀ ਆ ਰਹੀ ਆ ਇਹਦੇ ਨਾਲ ਵੀ ਧੂਆਂ ਕਰਕੇ ਵੀ ਸਾਦੇ ਮਰੀਜ਼ਾਂ ਨੂੰ ਪ੍ਰੋਬਲਮ ਆ ਸਕਦੀ ਹੈ ਡਾਕਟਰ ਸਾਹਿਬ ਜਿਹੜਾ ਧੂਆਂ ਇਹਦੇ ਵਿੱਚ ਕਿਹੜਾ ਜਿਹੜਾ ਵਕਰੀ ਜਿਆ ਕਿੰਨੇ ਦਿਨ ਸਪਰਨ ਦਿੰਦੇ ਹੈ ਤੇ ਕਿਹੜਾ ਮੂਲ ਜਿਆਦਾ ਜਿਹੜਾ ਖਤਰਨਾਕ ਪਤਾ ਹੁੰਦਾ ਦੇਖੋ ਜੀ ਧੂਆਂ ਵਿੱਚ ਬੜੇ ਖਤਰਨਾਕ ਗੈਸਾਂ ਹੁੰਦੀਆਂ ਨੇ ਜਿਵੇਂ ਕਿ ਕਾਰਬਨ ਡਾਈਆਕਸਾਈਡ ਕਾਰਬਨ ਮੋਨੋਆਕਸਾਈਡ ਨਾਈਟ੍ਰੋਸ ਆਕਸਾਈਡ ਸਲਫਰ ਆਕਸਾਈਡ ਆਦਿ ਹੋਰ ਮੀਥੇਨ ਜਿਵੇਂ ਬਹੁਤ ਸਾਰੀਆਂ ਜਿਹੜੀ ਹਾਨੀ ਕਰ ਗਿਆਸਾ ਹੁੰਦੀਆਂ ਨੇ ਜਿਹੜੀਆਂ ਸਾਡੇ ਸਰੀਰ ਵਿੱਚ ਜਾ ਕੇ ਤੇ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ ਖਾਸ ਕਰਕੇ ਸਾਹ ਦੇ ਰੋਗੀਆਂ ਨੂੰ ਕਿ ਇਹ ਛਾਤੀ ਵਿੱਚ ਜਾਣ ਗਿਆ ਤਾਂ ਛਾਤੀ ਵਿੱਚ ਸੋਜ ਤੇ ਬਲਗਮ ਪੈਦਾ ਕਰ ਦਿਆ ਨੇ ਜਿਸ ਨਾਲ ਸਾਹ ਦੇ ਮਰੀਜ਼ਾਂ ਨੂੰ ਸਾਹ ਲੈਣ ਵਿੱਚ ਦਿੱਕਤ ਹੁੰਦੀ ਕਿ ਟੈਸ ਆਪ ਜਿਹਨ ਨਵੇਂ ਅਨਪਰਟਡ ਜਿਹੜੇ ਮਰੀਜ਼ ਨੇ ਜਿਹੜੇ ਨਹੀਂ ਵੀ ਇਸ ਤਰ੍ਹਾਂ ਲਪੇਟ ਦੇ ਵਿੱਚ ਆ ਕਿ ਉਹਨਾਂ ਤੇ ਵੀ ਪ੍ਰਭਾਵ ਪੈਂਦਾ ਬਿਲਕੁਲ ਜੀ ਜਿਹੜੇ ਜਿਨ੍ਹਾਂ ਨੂੰ ਕੋਈ ਨੁਕਸਾਨ ਨਹੀਂ ਆ ਉਹਨਾਂ ਨੂੰ ਵੀ ਜੇ ਉਹ ਲੰਬੇ ਟਾਈਮ ਤੱਕ ਧੂਏਂ ਦੇ ਸੰਪਰਕ ਵਿੱਚ ਧੂਏਂ ਦੇ ਇੱਕ ਖੇਤਰਾ ਵਿੱਚ ਰਹਿਣਗੇ ਤਾ ਅੱਗੇ ਜਾ ਕੇ 5 ਸਾਲ 10 ਸਾਲ ਬਾਅਦ ਉਹਨਾਂ ਨੂੰ ਵੀ ਸਾਹ ਦਾ ਜਿਹੜਾ ਰੋਗ ਹੈ ਹੋ ਸਕਦਾ ਕਿਉਂਕਿ ਇਹ ਧੂਆਂ ਜਿਹੜਾ ਸਾਡੇ ਅੰਦਰ ਛੋਟਾ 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 ਨੁਕਸਾਨ ਕਰਕੇ ਤੇ ਲੰਬੇ ਸਮੇਂ ਤੇ ਫਿਰ ਇਹ ਗੰਭੀਰ ਬਿਮਾਰੀ ਦਾ ਰੂਪ ਧਾਰਨ ਕਰ ਸਕਦਾ ਸਰ ਇਹ ਤਾਂ ਹੋ ਗਿਆ ਪਟਾਕੇ ਦੀ ਗੱਲਬਾਤ ਜਿਵੇਂ ਧੂਏ ਕਈ ਕਿਸਮ ਦੇ ਵਿੱਚ ਆਉਂਦੇ ਨੇ ਪਰਾਲੀਆਂ ਜਿਵੇਂ ਕਿ ਇਹ ਮਤਲਬ 60 ਸਰਕਲ ਨਾਲ ਅੱਗ ਲੱਗ ਜਾਂਦੀ ਆ ਉਹਦੇ ਕਿਵੇਂ ਕਣ ਜਿਹੜਾ ਕਿਹਨਾਂ ਅਰਗੇਨ ਪਰ ਵਾਇਰਡ ਕਰ ਸਕਦਾ ਤੇ ਕਿਹੜੇ ਨਵੇਂ ਜਿਹੜੇ ਉਹਦੀ ਲੇਟ ਵਿੱਚ ਆ ਸਕਦਾ ਬਿਲਕੁਲ ਜੀ ਧੂਆਂ ਕਿਸੇ ਵੀ ਤਰੀਕੇ ਦਾ ਹੋ ਸਕਦਾ ਪਟਾਕਿਆਂ ਦਾ ਧੂਆਂ ਹੋ ਸਕਦਾ ਪਰਾਲੀ ਦਾ ਸਾਰਾ ਜਿਹੜਾ ਧੂਆ ਉਹ ਕਿਸੇ ਨਾ ਕਿਸੇ ਰੂਪ ਵਿੱਚ ਮਰੀਜ਼ ਨੂੰ ਨੁਕਸਾਨ ਹੀ ਪਹੁੰਚਾਉਂਦਾ ਹੈ ਤੇ ਜਿਆਦਾ ਗੰਭੀਰ ਧੂਏ ਦੇ ਲਪੇਟ ਵਿੱਚ ਆਉਣ ਨਾਲ ਮਰੀਜ਼ ਦੀ ਜਾਨ ਵੀ ਜਾ ਸਕਦੀ ਹੈ ਡਾਕਟਰ ਸਾਹਿਬ ਜਿਵੇਂ ਮਤਲਬ ਸ਼ਹਿਰ ਦੇ ਵਿੱਚ ਸਿਰਫ ਸਫਾਈ ਕਾਮਤਰੀ ਲੱਗੇ ਹੁੰਦੇ ਉਹਨਾਂ ਵੱਲੋਂ ਕੁਝ ਤਾਂ ਜਿਹੜੀਆਂ ਮਤਲਬ ਹੁੰਦੀਆਂ ਸ਼ਹਿਰ ਦੀ ਸਫਾਈ ਉਹ ਬਾਹਰ ਲਾ ਜਾਂਦੇ ਕਿਵੇਂ ਬਾਜ਼ਾਰਾਂ ਦੇ ਵਿੱਚ ਉਥੋਂ ਜਿਹੜਾ ਲਪੇਟ ਅੱਗ ਲਗਾ ਕੇ ਅਗਲੀ ਪੇਟ ਕਰ ਦਿੰਦੇ ਉਹਦਾ ਧੂਆ ਕਿੰਨਾ ਮਰੀਜ਼ਾਂ ਨੂੰ ਪ੍ਰਭਾਵ ਕਰਦਾ ਦੇਖੋ ਜੀ ਧੂਆ ਤਾਂ ਕਿਸੇ ਵੀ ਚਾਹੇ ਮਰੀਜ਼ ਆ ਚਾਹੇ ਨਾਰਮਲ ਇਨਸਾਨ ਆ ਜਿਆਦਾ ਧੂਆ ਅੰਦਰ ਜਾਏਗਾ ਤਾਂ ਨੁਕਸਾਨ ਕਰੇਗਾ ਹੀ ਖਾਸ ਕਰਕੇ ਜਿਹੜੇ ਸਾਹ ਦੇ ਮਰੀਜ਼ ਮਰੀਜ਼ ਹੁੰਦੇ ਨੇ ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਕਿ ਇਸ ਦਿਨ ਬਾਹਰ ਨਾ ਜਾਣ ਜਿਵੇਂ ਮਾਸਕ ਲਗਾ ਕੇ ਰੱਖਣ ਅਤੇ ਇਹਦੇ ਨਾਲ ਜਿਵੇਂ ਦਮੇ ਦੇ ਰੋਗਾਂ ਨੂੰ ਰੋਗੀਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ ਦਮੇ ਦਾ ਅਟੈਕ ਵੀ ਆ ਸਕਦਾ ਇਸ ਕਰਕੇ ਧੂਏ ਵਿੱਚ ਧੂਏ ਤੋਂ ਦੂਰ ਹੀ ਰਹਿਣਾ ਚਾਹੀਦਾ ਜਿਹੜੇ ਜਨ ਦਫਾ ਹੋ ਗਏ ਜਾਂ ਕੋ ਪਲਾਸਟ ਕਟ ਹੋ ਗਈ ਇਹਦਾ ਧੂਆ ਜਿਹੜਾ ਬਹੁਤ ਹੀ ਜ਼ਿਆਦਾ ਖਤਰਨਾਕ ਜਿਹੜਾ ਸਬੂਤ ਬਿਲਕੁਲ ਜੀ ਇਹਨਾਂ ਦਾ ਧੂਆ ਵੀ ਬਹੁਤ ਖਤਰਨਾਕ ਹੈ ਤੇ ਇਹ ਕੋਈ ਵੀ ਧੂਆ ਹੈ ਕਿਸੇ ਵੀ ਪ੍ਰਕਾਰ ਦਾ ਜਦੋਂ ਅੰਦਰ ਜਾਏਗਾ ਤਾਂ ਉਹ ਨੁਕਸਾਨ ਹੀ ਪਹੁੰਚਾਏਗਾ ਤੇ ਇਦਾਂ ਸਰੀਰ ਤੇ ਹੋਰ ਵੀ ਬਹੁਤ ਮਾੜੇ ਪ੍ਰਭਾਵ ਪੈਂਦੇ ਨੇ ਜਿਹੜੇ 100 ਬਹੁਤਾਂ ਪਟਾਕਿਆਂ ਲੈ ਕੇ ਆਸਤਬਾਜੀ ਲੈ ਕੇ ਇਹ ਛੋਟੇ ਬੱਚਿਆਂ ਦੇ ਕਾਫੀ ਜਿਹੜਾ ਇਹਨਾਂ ਕਰਨਾ ਵਾ ਇਹ ਵੀ ਲਪੇਟ ਦੇ ਵਿੱਚ ਆ ਸਕਦੇ ਨੇ ਡਾਕਟਰ ਸਾਹਿਬ ਇਹ ਕਿਹੜੇ ਕਿਹੜੇ ਜਾਣਗੇ ਅਲਰਜੀ ਤਮਰੀਜ਼ ਵੀ ਹੋ ਸਕਦੇ ਬਣ ਸਕਦੇ ਨੇ ਜਾਂ ਹੋਰ ਅੱਖਾਂ ਨੂੰ ਜਾਂ ਕਿਹੜੇ ਕਿਹੜੇ ਗਲੇ ਨੂੰ ਕਿਸ ਚੀਜ਼ ਦੀ ਪ੍ਰੋਬਲਮ ਬਿਲਕੁਲ ਜੀ ਸਾਹ ਦੇ ਰੋਗਿਆਂ ਨੂੰ ਤਾਂ ਧਿਆਨ ਰੱਖਣਾ ਹੀ ਚਾਹੀਦਾ ਖਾਸ ਕਰਕੇ ਬੱਚਿਆਂ ਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਬੱਚਿਆਂ ਦੇ ਵਿੱਚ ਬਰਨ ਇੰਜਰੀ ਬਹੁਤ ਹੁੰ ਅੱਖਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਅੱਖਾਂ ਵਿੱਚ ਵੀ ਅ ਅੱਗ ਜਾ ਸਕਦੀ ਹੈ ਜਾਂ ਧੂਆ ਅੱਖਾਂ ਵਿੱਚ ਜਾਏਗਾ ਤਾਂ ਉਹ ਅੱਖ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ ਖਾਸ ਕਰਕੇ ਬੱਚਿਆਂ ਨੂੰ ਪਟਾਕਿਆਂ ਤੋਂ ਦੂਰ ਹੀ ਰਹਿਣਾ ਚਾਹੀਦਾ ਖਾਸ ਕਰਕੇ ਜਿਹੜੇ ਵੱਡੇ ਪਟਾਕੇ ਹੁੰਦੇ ਡਾਕਟਰ ਸਾਹਿਬ ਦਮੇ ਦੀ ਗੱਲ ਕੀਤੀ ਦਮੇ ਦੇ ਮਰੀਜ਼ਾਂ ਤੇ ਕਿਹੜੀ ਡਾਈਟ ਹੈ ਤੇ ਕਿਦਾਂ ਦੇ ਕਿਹੜੇ ਭੇਜ ਨੇ ਜਿਹੜੇ ਇਹਨਾਂ ਸੀ ਦੇਖੋ ਮੈਂ ਦਮੇ ਦੇ ਮਰੀਜ਼ਾਂ ਨੂੰ ਦਮਾ ਹੁੰਦਾ ਅਲਰਜੀ ਕਰਕੇ ਇਹ ਹੁੰਦਾ ਤੇ ਮਰੀਜ਼ ਨੂੰ ਆਪ ਧਿਆਨ ਰੱਖਣਾ ਚਾਹੀਦਾ ਕਿ ਮੈਂ ਕਿਹੜੀ ਚੀਜ਼ ਆਉਦੀ ਖਾ ਰਿਹਾ ਜਿਸ ਦੇ ਨਾਲ ਮੇਰੇ ਖਾਣ ਤੋਂ ਬਾਅਦ ਮੈਨੂੰ ਖਾਂਸੀ ਜ਼ਿਆਦਾ ਹੋ ਰਹੀ ਹੈ ਮੈਨੂੰ ਬਲਗਮ ਜ਼ਿਆਦਾ ਹੋ ਰਹੀ ਸਹਾਇਤ ਲੈਂਗੁਏਜ ਮੁਸ਼ਕਿਲ ਆ ਰਹੀ ਹੈ ਕਿਉਂਕਿ ਅਲਰਜੀ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ ਕਿਸੇ ਖਾਣ ਵਾਲੀ ਚੀਜ਼ ਤੋਂ ਹੀ ਹੋ ਸਕਦੀ ਹੈ ਕਿਸੇ ਫਲ ਤੋਂ ਫਲ ਤੋਂ ਕਿਸੇ ਕੱਪੜੇ ਤੋਂ ਵੀ ਹੋ ਸਕਦੀ ਹੈ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ ਸੋ ਇਹ ਮਰੀਜ਼ਾਂ ਨੂੰ ਆਪ ਤਿਆਰ ਰੱਖਣਾ ਚਾਹੀਦਾ ਕਿ ਮੈਨੂੰ ਕਿਹੜੀ ਚੀਜ਼ ਪਾਨ ਨਾਲ ਜਾਂ ਕਿਹੜੀ ਚੀਜ਼ ਖਾਣ ਨਾਲ ਜ਼ਿਆਦਾ ਦਿੱਕਤ ਹੁੰਦੀ ਹੈ ਉਸ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ ਸੋ ਇੱਕ ਬੰਨੇ ਮੈਡੀਸਿਨ ਵੀ ਉਹਨਾਂ ਦੀ ਚੱਲਦੀ ਹੈ ਦੂਜੇ ਬੰਨੇ ਪ੍ਰੇਸ਼ ਵੀ ਨਹੀਂ ਕਰਦੇ ਤਾਂ ਫਿਰ ਉਹ ਜਿਹੜੇ ਸਪਰਮ ਜਿਹੜੇ ਨੇ ਉਹ ਹੋ ਜਾਂਦੇ ਬਿਲਕੁਲ ਜੀ ਪ੍ਰੇਸ਼ ਤਾਂ ਇਸ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਪ੍ਰੇਸ਼ ਨਹੀਂ ਹੁਣ ਕਿਸੇ ਨੂੰ ਕਿਸੇ ਖਾਸ ਚੀਜ਼ ਤੋਂ ਅਲਰਜੀ ਆ ਮੈਨੂੰ ਮੰਨ ਲਓ ਮੈਨੂੰ ਧੂਏ ਤੋਂ ਅਲਰਜੀ ਆ ਮੈਂ ਬਾਰ ਬਾਰ ਧੂਏ ਵਿੱਚ ਜਾਵਾਂਗਾ ਤਾਂ ਉਹਦਾ ਸਰੀਰ ਤੇ ਮਾੜਾ ਅਸਰ ਜਾਏਗਾ ਮੇਰੇ ਸਰੀਰ ਦੇ ਅੰਦਰ ਧੂਆ ਜਾਏਗਾ ਉਹਦੇ ਨਾਲ ਸਾਹ ਦੀਆਂ ਨਾੜੀਆਂ ਜਿਹੜੀਆਂ ਨੇ ਉਹ ਸੁੰਗੜ ਜਾਂਦੀਆਂ ਨੇ ਜਿਹਦੇ ਨਾਲ ਦਮੇ ਦਾ ਅਟੈਕ ਵੀ ਆ ਸਕਦਾ ਇਸ ਕਰਕੇ ਖਾਣ ਪੀਣ ਦਾ ਵੀ ਪ੍ਰੇਸ਼ ਕਰਨਾ ਚਾਹੀਦਾ ਅਤੇ ਧੂਏ ਤੋਂ ਇਹਨਾਂ ਚੀਜ਼ਾਂ ਦਾ ਵੀ ਪ੍ਰੇਸ਼ ਕਰਨਾ ਚਾਹੀਦਾ ਸਰਸ ਮੱਡੀਆਂ ਦੇ ਵਿੱਚ ਦੋ ਸੀਜ਼ਨ ਲੱਗਦੇ ਨੇ ਇੱਕ ਤਾਂ ਕੜਕ ਦਾ ਸੀਜ਼ਨ ਹੁੰਦਾ ਇੱਕ ਝੋਨੇ ਦਾ ਸੀਜ਼ਨ ਕਿਹੜਾ ਸੀਜ਼ਨ ਜਿਹੜਾ ਜ਼ਿਆਦਾ ਜਿਹੜਾ ਮਰੀਜ਼ਾਂ ਦੇ ਪ੍ਰਫਲਕਟਰ ਹੁੰਦਾ ਤੇ ਕਿਉਂ ਦੇਖੋ ਦੋਨੋਂ ਸੀਜ਼ਨ ਹੀ ਡਿਪੈਂਡ ਕਰਦਾ ਹੈ ਕਿ ਮਰੀਜ਼ ਨੂੰ ਅਲਰਜੀ ਕਿਹੜੀ ਚੀਜ਼ ਤੋਂ ਆ ਕਈਆਂ ਨੂੰ ਘੱਟੇ ਤੋਂ ਅਲਰਜੀ ਹੁੰਦੀ ਆ ਹੁਣ ਮੰਡੀਆਂ ਜਾਓਗੇ ਘੱਟਾ ਤਾਂ ਆਮ ਹੀ ਹੁੰਦਾ ਤਾਂ ਉਹ ਦੋਨੋਂ ਸੀਜ਼ਨ 'ਚ ਮਰੀਜ਼ ਨੂੰ ਪ੍ਰੋਬਲਮ ਆ ਸਕਦੀ ਮਜ਼ਦੂਰੀ ਮੇਜ਼ ਕਰਦੇ ਨੇ ਮੇਹਤ ਮਜ਼ਦੂਰੀ ਕਰਦੇ ਨੇ ਉਹ ਕਿਹੜੇ ਮਤਲਬ ਕਿਹੜੇ ਕਿਹੜੇ ਸ਼ਬਦ ਨਹੀਂ ਮਰੀਜ਼ ਨੂੰ ਵਰਤਣੇ ਚਾਹੀਦੇ ਆ ਜਿਹੜੇ ਏਜ ਦੇ ਲੇਟ ਵਿੱਚ ਨਾਉਣ ਦੇਖੋ ਜਿਹੜੇ ਮੇਹਤ ਮਜ਼ਦੂਰੀ ਕਰਦੇ ਨੇ ਜੇ ਉਹਨਾਂ ਨੂੰ ਕੋਈ ਸਾਹ ਦੀ ਦਿੱਕਤ ਹੈ ਤਾਂ ਮਾਸਕ ਲਗਾ ਕੇ ਰੱਖਣ ਇਹ ਮਾਸਕ ਨਹੀਂ ਤਾਂ ਪਰਨੇ ਨਾਲ ਆ ਕਿਸੇ ਹੋਰ ਚੀਜ਼ ਨਾਲ ਮੂੰਹ ਬੰਨ ਕੇ ਰੱਖਣ ਤਾਂ ਕਿ ਘੱਟਾ ਅਤੇ ਹੋਰ ਕਣ ਜਿਹੜੇ ਆ ਉਹ ਸਾਹ ਕੀ ਦੇ ਅੰਦਰ ਨਾ ਜਾ ਕਿੰਨੇ ਕਿਸਮ ਦੀ ਡਾਕਟਰ ਸਾਹਿਬ ਜਿਹੜੀ ਆਮ ਵਿਅਕਤੀ ਜਿਹੜਾ ਚੀਜ਼ਾਂ ਦਮੇ ਤੋਂ ਜਾਂ ਲਗਜ਼ਰੀ ਦੇ ਟੀਵੀ ਤੋਂ ਨਹੀਂ ਪ੍ਰੋਵਾਈਡ ਹੋ ਰਿਹਾ ਕਿੰਨੇ ਤਰ੍ਹਾਂ ਦੀ ਜਿਹੜੀ ਬਲਗਮ ਜਿਹੜੀ ਆਮ ਵਿਅਕਤੀ ਨੇ ਹੁੰਦੀ ਦੇਖੋ ਬਲਗਮ ਬਣਦੇ ਬਹੁਤ ਸਾਰੇ ਕਾਰਨ ਇਨਫੈਕਸ਼ਨ ਵੀ ਹੋ ਸਕਦੀ ਹੈ ਅਲਰਜੀ ਵੀ ਹੋ ਸਕਦੀ ਹੈ ਕੋਈ ਜਮਾਂਦਰੂ ਬਿਮਾਰੀ ਵੀ ਹੋ ਸਕਦੀ ਹੈ ਪਰ ਜਿਹੜੀਆਂ ਖਾਸ ਸਭ ਤੋਂ ਕਾਮਨ ਜਿਹੜੀਆਂ ਬਿਮਾਰੀਆਂ ਇੰਡੀਆ ਵਿੱਚ ਟੀਵੀ ਬਹੁਤ ਹੀ ਕਾਮਨ ਹੈ ਉਜੇ ਅਸਥਮਾ ਦੇ ਵੀ ਬਹੁਤ ਸਾਰੇ ਕੇਸ ਹਨ ਇੰਡੀਆ ਵਿੱਚ ਤੇ ਦੂਜਾ ਜਿਵੇਂ স্মੋਕਿੰਗ ਕਰਦੇ ਨੇ ਲੋਕ ਬੀੜੀ ਸਿਗਰਟ ਪੀਂਦੇ ਨੇ ਉਹਨਾਂ ਨੂੰ ਵੀ ਅੱਗੇ ਚੱਲ ਕੇ ਦਮਾ ਹੋ ਜਾਂਦਾ ਉਹ ਵੀ ਇੱਕ ਜਿਹੜਾ ਖਾਸ ਵੱਡਾ ਕਾਰਨ ਹੈ ਦੋਸਤੋ ਇੱਕ ਤਾਂ স্মੋਕਿੰਗ ਕਰਦੇ ਨੇ ਤੇ ਇੱਕ ਜਿਹੜਾ ਉਸੇ ਲਪੇਟ ਦੇ ਵਿੱਚ ਆ ਜਾਂਦਾ ਜੋ ਕਰਨ데요 ਵਿਅਕਤੀ ਉਸੇ ਕਿਡਰਡ ਭੜਕ ਬਿਲਕੁਲ ਸੈਕੰਡ ਹੈਂਡ স্মੋਕ ਵੀ ਉਨੀ ਹੀ ਖਤਰਨਾਕ ਹੈ ਜਿੰਨੀ ਆਪ ਸਮੋਕਿੰਗ ਕਰਦੇ ਆਪਾਂ ਉਹਨਾਂ ਵਾਸਤੇ ਜੋ ਜਿੰਨਾ ਖਤਰਾ ਹੈ ਉਨਾ ਹੀ ਖਤਰਾ ਜਿਹੜਾ ਪਾਸ ਖਲੋਤਾ ਬੰਦਾ ਹੈ ਉਹਨੂੰ ਵੀ ਉਨਾ ਹੀ ਖਤਰਾ ਹੈ ਉਹਦੇ ਅੰਦਰ ਵੀ ਉਹ ਧੂਆ ਜਾ ਕੇ ਉਹਦੇ ਅੰਦਰ ਵੀ ਨੁਕਸਾਨ ਕਰੇਗਾ ਇਹਨੂੰ ਆਪਾਂ ਸ ਸਭ ਜਿਵੇਂ ਬਹੁਤ ਮੌਸਮ ਬਦਲਦਾ ਹੋਆ ਆਮ ਜਿੱਦਾਂ ਜ਼ੁਕਾਮ ਬੁਖਾਰ ਵਗੈਰਾ ਆ ਵਾਇਰਸ ਜਿਹੜਾ ਕਾਫੀ ਹੋ ਜਾਂਦਾ ਵੋ ਇਹਨਾਂ ਵਾਸਤੇ ਜਿਹੜਾ ਬਲਗ ਬੰਦੀ ਆ ਤੇ ਕਿਹੜੇ ਪੇਜ ਤੇ ਕਿਹੜੀ-ਕਿਹੜੀ ਜੜੀਆਂ ਤੇ ਚੀਜ਼ਾਂ ਜਿਹੜੀਆਂ ਖਾਣੀਆਂ ਚਾਹੀਦੀਆਂ ਨੇ ਦੇਖੋ ਖਾਸ ਕਰਕੇ ਜਿਵੇਂ ਹੁਣ ਸਰਦੀ ਦਾ ਮੌਸਮ ਆ ਰਿਹਾ ਤਾਂ ਹੁਣ ਖਾਂਸੀ ਜ਼ੁਕਾਮ ਇਹ ਬਹੁਤ ਹੀ ਕਾਮਨ ਹੁੰਦਾ ਹੈ ਮੋਸਟਲੀ ਇਹਦਾ ਕਾਰਨ ਜਿਹੜੇ ਆ ਵਾਇਰਸਸ ਹੁੰਦੇ ਨੇ ਇਹਨਾਂ ਵਾਇਰਸਸ ਤੋਂ ਬਚਣ ਵਾਸਤੇ ਛੰਨੀਆਂ ਚੀਜ਼ਾਂ ਹੁਣ ਅਵੋਇਡ ਕਰਨੀਆਂ ਚਾਹੀਦੀਆਂ ਨੇ ਗਰਮ ਕੱਪੜੇ ਪਾ ਕੇ ਰੱਖਣੇ ਚਾਹੀਦੇ ਨੇ ਅਤੇ ਇਨਾ ਹੋਰ ਜਿਵੇਂ ਬਾਹਰ ਜਿਵੇਂ ਜਾਂਦੇ ਹੋ ਸੇਟਾ ਕੇ ਰੱਖੋ ਮੋਟਾ ਛਾਤੀਂ ਤੱਕ ਰੱਖੋ ਮੋٹے ਕੱਪੜੇ ਪਾ ਕੇ ਜਾਓ ਤਾਂ ਠੰਡ ਤੋਂ ਬਚਣ ਬਚਣਾ ਚਾਹੀਦਾ ਕਿਹੜੀ ਕਿਹੜੀ ਡਾਕਟਰ ਸਾਹਿਬ ਜਿਵੇਂ ਮੈਡੀਸਨ ਤੁਹਾਡੇ ਕੋਲ ਲੈਣ ਆਉਂਦੇ ਬਈ ਜਾਂਦੇ ਨੇ ਬਲਕਿ ਬਾਦੀ ਜਾ ਕੇ ਬੈਠੇ ਕਿਹੜੀ ਮਤਲਬ ਕਿਹੜੀ ਚੀਜ਼ਾਂ ਉਹਨਾਂ ਤੇ ਜਿਹੜੀ ਮਤਲਬ ਕਾਟਿਨ ਬੰਦ ਕੀਤੀ ਜਾਂਦੀ ਹੈ ਉਹ ਦੇਖੋ ਅਲਰਜੀ ਜਿਹੜੀ ਹੈ ਕਿਸੇ ਵੀ ਇਨਸਾਨ ਨੂੰ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ ਪਰ ਜਿਹੜਾ ਖਾਸ ਚੀਜ਼ਾਂ ਜਿਹੜੀਆਂ ਜਿਨ੍ਹਾਂ ਦਾ ਪ੍ਰੇਤ ਖਾਸ ਕਰਕੇ ਰੱਖਣਾ ਜਿਨ੍ਹਾਂ ਤੋਂ ਕਾਮਨ ਅਲਰਜੀਆਂ ਹੁੰਦੀਆਂ ਨੇ ਜਿਵੇਂ ਕਿ ਕੋਲ ਡਰਿੰਕ ਕਰਾਨੀ ਪੀਣੀ ਠੰਡਾ ਪਾਣੀ ਨਹੀਂ ਪੀਣਾ ਜਿਵੇਂ ਮੂੰਫਲੀ ਹੋ ਗਈ ਹੈ ਮੂੰਫਲੀ ਤੋਂ ਅਲਰਜੀ ਬਹੁਤ ਲੋਕਾਂ ਨੂੰ ਹੁੰਦੀ ਹੈ ਚਣਿਆਂ ਤੋਂ ਬਹੁਤ ਲੋਕਾਂ ਨੂੰ ਹੁੰਦੀ ਹੈ ਤਾਂ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਸਭ ਜਿਵੇਂ ਮਦਦੋਂ ਬਾਹਰ ਅੰਦਰ ਜਿਵੇਂ ਮੱਡੀ ਦੇ ਲਾਗੋ ਸਿਹਤ ਹੁੰਦੇ ਆਂ ਜਿੱਦਾਂ ਇਦਾਂ ਮਰੀਜ਼ ਨੇ ਪ੍ਰੋਟੈਕਟਰ ਹੁੰਦੇ ਜੀ ਉਹਨਾਂ ਨੂੰ ਮਿਲ ਕਿਹੜੀ ਸਾਵਧਾਨੀ ਕਰਕੇ ਜਿੱਦਾਂ ਬਾਜ਼ੀ ਦੇ ਵਿੱਚ ਜਾਣਾ ਨਹੀਂ ਹੈ ਤੇ ਜਾਂ ਲਾਗੋ ਨਾ ਕੀ ਕੀ ਜੇ ਤਾਂ ਦੇਖੋ ਕੋਈ ਮਰੀਜ਼ ਹੈ ਜਿਹਨੂੰ ਸਾਹ ਦੀ ਕੋਈ ਦਿੱਕਤ ਹੈ ਤਾਂ ਉਹਨਾਂ ਨੂੰ ਮੂੰਹ ਟੱਕੇ ਹੀ ਰੱਖਣਾ ਚਾਹੀਦਾ ਮਾਸਕ ਲਗਾ ਕੇ ਰੱਖੋ ਜਿਦਾਂ ਇਹ ਜਦੋਂ ਵੀ ਉਸ ਖੇ ਉਹਦੇ ਇਲਾਕੇ ਜਾਣਾ ਜਿੱਥੇ ਜ਼ਿਆਦਾ ਕੱਟਾ ਹੈਗਾ ਜ਼ਿਆਦਾ ਧੂਆ ਹੈ ਤਾਂ ਹਮੇਸ਼ਾ ਮਾਸਕ ਪਾ ਕੇ ਜਾਓ ਉਹ ਦਿਹਾੜੀ ਦੇ ਦੋ ਚਾਰ ਦਿਨ ਜਿਹੜੇ ਪਟਾਕਿਆਂ ਦਾ ਸ਼ੋਰ ਕਾਫੀ ਚੱਲਦਾ ਧੂਆ ਵਾਰਸ ਹੁੰਦਾ ਕਿ ਕਿਹੜੇ ਅਮਰਜੀਆਂ ਜ਼ਿਆਦਾ ਇਹਨਾਂ ਦਿਨਾਂ ਦੇ ਵਿੱਚ ਧਿਆਨ ਰੱਖਣਾ ਹੈ ਇਹਨਾਂ ਦਿਨਾਂ ਵਿੱਚ ਖਾਸ ਕਰਕੇ ਜਿਨ੍ਹਾਂ ਨੂੰ ਸਾਹ ਦੇ ਕੋਈ ਵੀ ਰੋਗ ਹੈ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਖਾਸ ਕਰਕੇ ਸਾਹ ਦੀ ਅਲਰਜੀ ਹੈ ਦਮਾ ਹੈ ਜਿਨ੍ਹਾਂ ਨੂੰ ਉਹਨਾਂ ਨੂੰ ਖਾਸ ਤੌਰ ਤੇ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਬਾਹਰ ਨਾ ਜਾਓ ਜਿੱਥੇ ਪਟਾਕੇ ਚੱਲਦੇ ਆ ਜ਼ਿਆਦਾ ਉੱਥੇ ਨਾ ਜਾਓ ਜੇ ਮੰਨ ਲਓ ਘਰ ਦੇ ਲਾਗੇ ਜਿਆਦਾ ਧੂਆ ਹੋ ਰਿਹਾ ਤਾਂ ਘਰ ਦੇ ਅੰਦਰ ਰਹੋ ਅੰਦਰ ਵੀ ਮਾਸਕ ਲਗਾ ਕੇ ਰੱਖੋ ਬਾਹਰ ਜਾਣਾ ਪੈਂਦਾ ਤਾਂ ਮਾਸਕ ਲਗਾ ਕੇ ਜਾਓ ਬੜੇ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਸਰ ਜਿਵੇਂ ਗਠੀਏ ਦੇ ਪੱਜਕਾਰ ਪੇਸ਼ੈਂਟ ਜਿਹੜੇ ਕਾਫੀ ਲੱਗ ਰਹੇ ਨੇ ਇਹ ਪਾਣੀ ਤੋਂ ਹੋ ਰਿਹਾ ਜਾਂ ਕੀ ਵਾਇਰਸ ਸਾਰਾ ਲੱਸੀ ਨਹੀਂ ਨਹੀਂ ਗਠੀਆ ਜਿਹੜਾ ਹੁੰਦਾ ਉਹ ਇੱਕ ਕਿਸੇ ਵਾਇਰਸ ਤੋਂ ਨਹੀਂ ਹੁੰਦਾ ਉਹ ਮਤਲਬ ਜਨਮजात ਆਟੋਇਮਿਊਨ ਡਿਜ਼ੀਜ਼ ਹੁੰਦੀ ਹੈ ਤੇ ਇਹਦੇ ਵਾਸਤੇ ਕੋਈ ਖਾਸ ਪਰੇਸ਼ ਦੀ ਨਹੀਂ ਲੋੜ ਹੁੰਦੀ ਤੇ ਸਭ ਇਹ ਥੀੜੇ ਲੱਛਣ ਹੁੰਦੇ ਨੇ ਮਰੀਜ਼ ਦੇ ਵਿੱਚ ਤੇ ਮਤਲਬ ਕੀ ਸਾਰਾ ਜੀ ਗੈਂਠੀ ਹੈ ਚ ਦੇਖੋ ਖਾਸ ਕਰ ਜੋੜਾਂ ਦੀਆਂ ਦਰਦਾਂ ਹੁੰਦੀਆਂ ਨੇ ਹੱਥ ਪੈਰ ਜਿਹੜੇ ਉਂਗਲਾਂ ਨੇ ਉਹ ਟੇਡੀਆਂ ਹੋ ਜਾਂਦੀਆਂ ਨੇ ਤੇ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ ਤੇ ਹੱਥਾਂ ਜਿਹੜੀਆਂ ਨਾਲ ਚ ਅਕੜਨ ਰਹਿੰਦੀ ਹੈ ਜਿਹੜੇ ਛੋਟੇ ਜੋੜ ਹੁੰਦੇ ਹੱਥਾਂ ਦੇ ਇਨ੍ਹਾਂ ਚ ਦਰਦਾਂ ਰਹਿੰਦੀਆਂ ਨੇ ਇਹ ਸਾਰੇ ਲੱਛਣ ਹੁੰਦੇ ਕਿ ਕਿਹੜੇ ਗ੍ਰੇਪੇਜ ਤੇ ਕਿੰਨਾ ਚਿਰ ਫੰਮਰੀਜੀ ਦੀ ਦਵਾਈ ਚੱਲਦੀ ਕਿੰਨਾ ਪੁੱਛ ਸਕਦੇ ਦੇਖੋ ਗੈਂਠੀਆ ਦੀ ਦਵਾਈ ਜਿਹੜੀ ਆ ਉਹ ਲੰਬਾ ਸਮਾਂ ਹੀ ਖਾਣੀ ਪੈਂਦੀ ਹੈ ਤੇ ਮਤਲਬ ਕਈਆਂ ਨੂੰ ਤਾਂ ਲਾਈਫ ਲੌਂਗ ਹੀ ساری ਉਮਰ ਹੀ ਖਾਣੀ ਪੈਂਦੀ ਹੈ ਅੱਛਾ ਇਹ ਹਲਕਾ ਡੇਰਾ ਬਾਬਾ ਨਾਨਕ ਇਸ ਇਲਾਕੇ ਦੇ ਵਿੱਚ ਕਿੰਨੇ ਮਰੀਜ਼ ਨੇ ਸੀ ਬਹੁਤ ਮਰੀਜ਼ ਤਾਂ ਕਾਫੀ ਹੈ ਇਸ ਏਰੀਆ 'ਚ ਵੀ ਕਾਫੀ ਮਰੀਜ਼ ਹੈ ਸ਼ੂਗਰ ਦੇ ਬਹੁਤ ਮਰੀਜ਼ ਨੇ ਹਾਈਪਰ ਟੈਨਸ਼ਨ ਜਿਹਨੂੰ ਬੀਪੀ ਕਹਿੰਦੇ ਨੇ ਆਪਾਂ ਉਹਦੇ ਬਹੁਤ ਮਰੀਜ਼ ਨੇ ਤੇ ਸਾਹ ਦੇ ਵੀ ਕਾਫੀ ਰੋਗੀ ਨੇ ਅੱਛਾ ਪਾਣੀ ਜਿਵੇਂ ਖੜਿਆ ਹੈ ਝੋਨੇ ਦੀ ਫਸਲਾਂ ਵੀ ਕਲ ਗਈਆਂ ਹੋਰ ਗੋਬੀ ਖੜ ਗਈ ਉਹਦੇ ਨਾਲ ਕਿੰਨੇ ਕੁ ਮਰੀਜ਼ ਜਿਹੜੇ ਏਰੀਅਲ ਡਿਫਲੈਕਟ ਡੇਂਗੂ ਦੇਖੋ ਜਦੋਂ ਵੀ ਪਾਣੀ ਖੜੇਗਾ ਤਾਂ ਡੇਂਗੂ ਜਿਹੜਾ ਉਹ ਪੰਪੰਦੇ ਜਿਹੜੇ ਉਹਦਾ ਲਾਰਵਾ ਹੁੰਦਾ ਹੈ ਬਹੁਤ ਸਾਰੇ ਅਸਰ ਹੁੰਦੇ ਨੇ ਤੇ ਇਸ ਲਈ ਪਾਣੀ ਖੜਾ ਨਾ ਹੋਣ ਦਿਓ ਕਿਤੇ ਜੇ ਪਾਣੀ ਖੜਾ ਆ ਉਹਦੀ ਸਫਾਈ ਕਰਵਾਓ ਤੇ ਆਪ ਵੀ ਪੂਰੇ ਕੱਪੜੇ ਬਾਹਰ ਰੱਖੋ ਹੱਥ ਪੈਰਾਂ ਨੂੰ ਟਾਕੇ ਰੱਖੋ ਤਾਂ ਕਿ ਮੱਛਰ ਨਾ ਕੱਟ ਸਕੇ ਕਿਉਂਕਿ ਜਿਵੇਂ ਬਾਰ ਆਈਏ ਪਾਣੀ ਕਾਫਾ ਜਿਵੇਂ ਜਿਹੜਾ ਇਨਾਂ ਇਲਾਕੇ ਦੇ ਵਿੱਚ ਖੜਾ ਹੋ ਗਿਆ ਝੋਨੇ ਦੀ ਫਸਲਾਂ ਗੜ ਗਈਆਂ ਗੋਭੀ ਫਸਲੀਅਤ ਲੱਗੀ ਹਲਕੇ ਡੇਕਾ ਪਾਣੀ ਦੇ ਵਿੱਚ ਮਨੈ ਜਦ ਦੇ ਗੜ ਤੋ ਉਹ ਪਾਣੀ ਖੜੇ ਦੇ ਨਾਲ ਕਿਹੜੇ ਮਰੀਜ਼ ਜਿਹੜਾ ਇਹ ਮਤਲਬ ਫਸਲ ਜਿੰਨ ਖਰਾਬ ਹੋਏ ਇਹ ਬਿਫਲ ਹੋ ਗਏ ਨਹੀਂ ਨਾਲ ਦੇਖੋ ਪਾਣੀ ਦਾ ਤੁਹਾਨੂੰ ਜਿਵੇਂ ਦੱਸਿਆ ਕਿ ਪਾਣੀ ਤੋਂ ਹੋਰ ਵੀ ਜਿਹੜਾ ਡਾਇਰੀਆ ਹੁੰਦਾ ਪੇਟ ਖਰਾਬ ਪਾਣੀ ਤੋਂ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ ਤਾਂ ਇਸ ਕਰਕੇ ਇਹੋ ਜਿਹਾ ਕਿਤੇ ਵੀ ਏਰੀਆ ਮੱਛਰ ਪਾਣੀ ਚ ਮੱਛਰ ਪੈਦਾ ਹੁੰਦਾ ਮੱਛਰ ਤੋਂ ਅੱਗੇ ਮਗਾਮ ਮਲੇਰੀਆ ਡੇਂਗੂ ਹੋਰ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ ਵਾਟਰ ਬੋਰਨ ਡਿਜ਼ੀਜ਼ ਬਹੁਤ ਸਾਰੀਆਂ ਹੁੰਦੀਆਂ ਨੇ ਤਾਂ ਉਹਨਾਂ ਤੋਂ ਸਾਨੂੰ ਬਚਾਅ ਕਰਨਾ ਚਾਹੀਦਾ ਜਿਹੜਾ ਚਿਰਤੂ ਖੜਿਆ ਪਾਣੀ ਖਰਾਬ ਹੈ ਇੱਕ ਮਰੀਜ਼ ਜਿਹਦਾ ਆਪਣਾ ਪੇਸ਼ੈਂਟ ਹੋ ਗਿਆ ਦੇ ਪੱਕਾ ਹੋ ਗਏ ਨੇ ਦਮੇ ਦੇ ਪੇਸ਼ੈਂਟ ਹੋ ਗਏ ਨੇ ਜਾਂ ਮਤਲਬ ਟੀਵੀ ਦੇ ਪੇਸ਼ੈਂਟ ਹੋ ਗਏ ਇਹਨਾਂ ਦਾ ਸਰਪਰਦਾ ਨਹੀਂ ਪਾਣੀ ਦਾ ਮੁੱਖ ਦਮੇ ਦੇ ਜਾਂ ਜਿਹੜੇ ਟੀਵੀ ਦੇ ਮਰੀਜ਼ ਹੁੰਦੇ ਨੇ ਇਹਨਾਂ ਨੂੰ ਖਾਸ ਕਰਕੇ ਮੈਂ ਕਹਾਂਗਾ ਟੀਵੀ ਦੇ ਮਰੀਜ਼ ਖੁਰਾਕ ਵਧੀਆ ਰੱਖਣੀ ਚਾਹੀਦੀ ਆ ਜੇ ਟੀਵੀ ਹੋ ਗਈ ਆ ਦਾ ਇਲਾਜ ਜਿਹੜਾ ਸਰਕਾਰੀ ਹਸਪਤਾਲ ਵਿੱਚ ਫ੍ਰੀ ਇਲਾਜ ਦਾ ਅਵੇਲੇਬਲ ਹੈ ਤਾਂ ਮੈਂ ਇਹ ਚਾਹੁੰਦਾ ਕਿ ਇਲਾਜ ਕਰਵਾਓ ਆਪਣਾ ਤੇ ਨਾਲ ਦੀ ਨਾਲ ਖੁਰਾਕ ਵਧੀਆ ਰੱਖੋ ਕਿਵੇਂ ਦੀ ਖੁਰਾਕ ਜਿਹੜੀ ਮੇਸ਼ਕੋ ਖਾਣੀ ਪੇਸ਼ੇਨ ਨੂੰ ਹਾਈ ਪ੍ਰੋਟੀਨ ਡਾਈਟ ਲੈਣੀ ਚਾਹੀਦੀ ਆ ਅੰਡੇ ਖਾਓ ਮੱਛੀ ਖਾਓ ਚਿਕਨ ਖਾਓ ਸਭ ਹਾਈ ਪ੍ਰੋਟੀਨ ਡਾਈਟ ਲੈਣੀ ਚਾਹੀਦੀ ਆ ਟੀਵੀ ਦੇ مریض ਉਹ ਧੋੜੀ ਲੱਗ ਗਈ ਮੈਸੇਜ ਜਿਹੜਾ ਦੂਸਰਾ ਦੀਵਾਲੀ ਦੀ ਮੈਂ ਸਾਰੇ ਇਲਾਕੇ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਅਤੇ ਸਾਰਿਆਂ ਨੂੰ ਧੂਏ ਤੋਂ ਅਤੇ ਪਟਾਕਿਆਂ ਤੋਂ ਦੂਰ ਰਹਿਣ ਦੀ ਅਪੀਲ ਕਰਦਾ ਹਾਂ ਅਤੇ ਸਾਰਿਆਂ ਨੂੰ ਇੱਕ ਚੰਗੀ ਸਿਹਤ ਦੀ ਕਾਮਨਾ ਕਰਦਾ ਹਾਂ ਸੋ ਇਹ ਸਾਨੂੰ ਡਾਕਟਰ ਐਸ.ਪੀ. ਸਿੰਘ ਪੰਨੂ ਸਾਥੀ ਦੇ ਸਪੈਸ਼ਲਿਸਟ ਮਾਰ ਜਿਨ੍ਹਾਂ ਨੇ ਸਾਰੀ ਜਾਣਕਾਰੀ ਧੂਮੇ ਲੈ ਕੇ ਤੇ ਕਿਹੜੇ ਮਰੀਜ਼ਾਂ ਦੇ ਜਿਹੜਾ ਜ਼ਿਆਦਾ ਅਫੈਕਟਡ ਪੈਂਦਾ ਤੇ ਕਿਹੜੇ ਕਿਹੜੇ ਮਰੀਜ਼ਾਂ ਨੂੰ ਜਿਹੜੀ ਸਾਵਧਾਨੀ ਵਰਤਣੀ ਚਾਹੀਦੀ ਹੈ ਨੇ ਕਿਹੜੀ ਜਿਹੜੀ ਡਾਈਟ ਖਾਣੀ ਚਾਹੀਦੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਨਾਲ ਪ੍ਰਸੰਨ ਹੋ ਜੀ